ਨਹੀਂ, ਆਕਾਸ਼ਾਂ ਦੀ ਗੱਲ ਨਹੀਂ।
ਕੋਈ ਨਹੀਂ, ਸੌਰੀ, ਇਲੈਕਸ਼ਨ
ਮੈਂ ਨਾ ਲਾਰੇ ਲਾਵਾਂ, ਮੈਂ ਨਾ ਲਾਰੇ ਲਾਵਾਂ, ਮੈਂ ਵੱਡੀ ਗੱਲ ਕਰਦਾ, ਮੈਂ ਝੂਠ ਬੋਲਣਾ ਨਾ ਡਰਨਾ ਨਾ, ਮੈਂ ਨਾਰੇ ਲਾਰੇ ਲਾਵਾਂ। ਮੈਂ ਕਿਹਾ ਸੀ ਕਾਂਗਰਸ ਤੇ ਆਮ ਆਦਮੀ ਪਾਰਟੀ ਵਾਲੇ ਝੰਡੇ ਲੈ ਕੇ, ਮੈਂ ਤੈਨੂੰ ਫੋਟੋਆਂ ਦਿਖਾ ਦਿੰਦਾ, ਫੋਟੋਆਂ ਆ ਮੈਂ ਫੋਟੋਆਂ ਦਿਖਾ ਦਿੰਦਾ ਆ। ਮੈਂ ਕਿਹਾ ਇਹ ਸ਼ਰਾਰਤ ਕਰਨੀ ਬੰਦ ਦਿਓ। ਮੈਂ ਲਫ਼ਜ਼ ਕਿਹਾ ਸੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਲੋਕ ਕਿਸਾਨੀ ਝੰਡੇ ਚੱਕ ਕੇ ਗੁੰਮਰਾਹ ਕਰ ਰਹੇ ਆ, ਗੱਲ ਕਰ ਰਹੇ ਆ ਕਿ ਮੈਂ ਇਸ਼ਾਰਾ ਕਰਾਂ, ਲੱਭਣੇ ਨਹੀਂ ਆਮ ਆਦਮੀ ਤੇ ਕਾਂਗਰਸ ਤੋਂ।
ਚਲੋ, ਇਸ ਗੱਲ ਦੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਨਿਖੇਧੀ ਵੀ ਕੀਤੀ ਸੀ, ਪਰ ਮੈਂ ਇੱਕ ਮਿੰਟ,
ਮੈਂ ਆਹ ਕਿਹਾ ਸੀ। ਅਸੀਂ ਸਾਡੇ ਬੰਦਿਆਂ ਨੇ ਸਾਡੇ ਬੰਦਿਆਂ ਨੇ ਉਹ ਕਮੇਟੀ ਦੇ ਵਿੱਚ ਜਦੋਂ ਗਏ ਸੀ, ਤੁਸੀਂ ਬੈਠੇ ਹੋਣੇ, ਸਪਸ਼ਟ ਵੀ ਕੀਤਾ ਸੀ, ਵੀਡੀਓ ਵੀ ਦਿਖਾਇਆ ਸੀ।
ਇੱਕ ਮਿੰਟ, ਮੈਂ ਹੁਣ ਬੇਨਤੀ ਕਰਦੇ ਹਾਂ, ਕੀ ਤੁਸੀਂ ਅੱਜ ਤਾਂ ਨਹੀਂ ਕਹੋਗੇ ਕਾਂਗਰਸੀ ਔਰ ਅਕਾਲੀਆਂ ਆਮ ਪਾਰਟੀ ਦੇ ਕਿਸਾਨ ਇਕੱਠੇ ਹੋਏ? ਦੇਖ ਲਓ, ਜੇ ਹੁਣੇ ਕਹਿਣਾ ਕਹਿ ਦਿਓ, ਕਹਿ ਦਿਓ।
ਮੈਂ ਤਾਂ ਕਹਿਣਾ ਹੋਇਆ ਤਾਂ ਕਹਿ ਵੀ ਸਕਦਾ, ਪਰ ਮੈਂ ਝੂਠ ਨਹੀਂ ਬੋਲਣਾ ਵਾ। ਮੈਂ ਇੱਕ ਗੱਲ ਦੱਸਾਂ, ਇੱਕ ਮੈਂ ਹੋਰ ਵੀ ਗੱਲ, ਨਹੀਂ, ਗੱਲ ਹੋਰ ਦੱਸਾਂ, ਮੈਂ ਰੁਕਿਆ ਸਰਕਾਰ ਕਰਕੇ, ਨਹੀਂ ਤਾਂ ਮੈਂ ਨਹੀਂ ਰੁਕਣਾ ਸੀ।
ਨਹੀਂ, ਕਹਿ ਦਿਓ ਫਿਰ ਤੁਸੀਂ, ਫਿਰ ਤਾਂ ਗੱਲੇ ਮੁੱਕ ਜਾਂਦੀ ਬਾਦਲ ਸਾਹਿਬ।
ਰੋਜ਼ ਮੇਰੇ ਨਾਲ ਕਰਦੇ ਆ ਨਾ, ਰੋਜ਼ ਕਰਦੇ, ਮੈਂ ਰੁਕਿਆ ਕਿਤੇ? ਤੁਹਾਡੇ ਕਰਕੇ ਰੁਕਿਆ ਯਾਰ?
ਪਰ ਸਾਨੂੰ ਗਿਲਾ ਹੈ ਸਭ ਤੋਂ ਵੱਡਾ।
ਕਿਸ ਚੀਜ਼ ਦਾ ਗਿਲਾ? ਮੈਂ ਰੁਕਿਆ
ਨਹੀਂ ਰੁਕਿਆ, ਨਹੀਂ ਰੁਕੇ, ਤੁਹਾਡਾ ਇਸੇ ਕਰਕੇ ਤੁਹਾਨੂੰ ਸਵਾਲ ਜਵਾਬ ਹੁੰਦੇ ਆ।
ਯਾਰ? ਨਹੀਂ, ਸਵਾਲ ਜਵਾਬ ਕਰਦਾ ਹੈ ਚੰਨੀ ਆਉਂਦਾ ਕਿ ਸਵਾਲ ਜਵਾਬ ਹੋਏ ਕੀ ਕਦੋਂ ਕੀਤੇ?
ਕੀਤੇ ਆ ਜੀ। ਤਿਵਾੜੀ ਸਾਹਿਬ ਨੂੰ ਸਭ ਤੋਂ ਪਹਿਲਾਂ ਘੇਰਨ ਵਾਲਾ।
ਤਿਵਾੜੀ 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 ਕੀ ਹੈ? ਚੰਨੀ ਦੱਸੋ, ਕੇਜਰੀਵਾਲ ਦੱਸੋ, ਕੇਜਰੀਵਾਲ ਨੂੰ ਸਵਾਲ ਕੀਤਾ
ਨਹੀਂ, ਮੇਰੀ ਇੱਕ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ ਸਰ। ਪੰਜਾਬ ਸਰਕਾਰ ਨਾਲ ਗੱਲ ਕਰਨੀ, ਪੰਜਾਬ ਸਰਕਾਰ ਨਾਲ ਗੱਲ ਕਰਨੀ, ਟੇਬਲ ਟਾਕ ਦੇ ਮਸਲੇ ਸੁਲਝਾਉਣੇ ਕਿਸਾਨ ਆਗੂਆਂ ਦੀ ਵੀ ਜ਼ਿੰਮੇਵਾਰੀ ਆ, ਪੰਜਾਬ ਸਰਕਾਰ ਦੀ ਵੀ ਜ਼ਿੰਮੇਵਾਰੀ।
ਨਹੀਂ ਇੱਥੇ ਨਹੀਂ, ਮੈਂ ਕਹਿੰਦਾ ਜਦੋਂ ਚੰਨੀ ਬਠਿੰਡੇ ਚ ਹੁੰਦਾ ਕਿਸੇ ਨੇ ਧਰਨਾ ਦਿੱਤਾ, ਕਾਲੇ ਝੰਡੇ ਦਿੱਤੇ?
ਉਹ ਤਾਂ ਅਸੀਂ ਕੱਲ ਨੂੰ ਵੀ ਸੀਐਮ ਸਾਹਿਬ ਕੋਲ ਜਾਣਾ ਆ।
ਜਦੋਂ ਚੰਨੀ ਜਦੋਂ ਉੱਥੇ ਹੁਣੀ ਉੱਥੇ ਗਿਆ ਸੀ ਬਠਿੰਡੇ, ਕਿਸੇ ਨੇ ਧਰਨਾ ਦਿੱਤਾ, ਝੰਡੇ ਕੀਤੇ? ਜਦੋਂ ਚੰਨੀ ਨਰਮੇ ਦੀ ਉੱਧਰ ਦੇਖਣ ਗਿਆ, ਕਿਸੇ ਨੇ ਝੰਡੇ ਦਿੱਤੇ?
ਮੌਜੂਦਾ ਅਸੀਂ ਦੇਖੋ, ਮੈਂ ਇੱਕ ਤੁਹਾਨੂੰ ਹੋਰ ਗੱਲ ਸਮਝਾ ਦਿਆਂ, ਕਲੀਅਰ ਕਰ ਦਿਆਂ। ਅੱਜ ਦਾ ਜੋ ਮੇਨ ਏਜੰਡਾ ਸਾਡਾ, ਸ਼ਾਇਦ ਤੁਹਾਨੂੰ ਭੁਲੇਖਾ ਹੋਊਗਾ, ਅਸੀਂ ਸਿਰਫ ਐਮਪੀ ਸਾਹਿਬਾਨਾਂ ਦਾ ਘਿਰਾਓ ਕਰ ਰਹੇ ਹਾਂ।
ਮਿਨਿਸਟਰਾਂ ਦਾ ਨਹੀਂ।
ਜਿਹੜੇ ਪੰਜਾਬ ਤੁਹਾਡੇ ਸਤਿਕਾਰਯੋਗ ਸਾਡੇ ਹਲਕਾ ਇੰਚਾਰਜ ਖੜੇ ਪਿੱਛੇ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ। ਹੋਰ ਵੀ ਅਕਾਲੀ ਦਲ ਦੇ ਜਿੰਨੇ ਨਵਾਂਸ਼ਹਿਰ ਜ਼ਿਲ੍ਹੇ ਦੇ ਹਲਕਾ ਇੰਚਾਰਜ ਆ, ਉਹਨਾਂ ਨੇ ਜਿੰਨੀਆਂ ਵੀ ਨੁੱਕੜ ਮੀਟਿੰਗਾਂ ਅੱਜ ਤੱਕ ਕੀਤੀਆਂ, ਕਦੇ ਉਹਨਾਂ ਦੇ ਕੰਮ 'ਚ ਦਖਲਅੰਦਾਜ਼ੀ ਕੀਤੀ ਹੋਵੇ? ਤੁਸੀਂ ਸਾਡੇ ਐਮਪੀ ਸਾਹਿਬਾਨ ਆ।
ਨਹੀਂ, ਮੈਂ ਐਮਪੀ ਪੁਰਾਣੇ
ਨਹੀਂ, ਅਸੀਂ ਕੀ ਸਵਾਲ ਨਹੀਂ ਕਰ ਸਕਦੇ ਅਸੀਂ? ਤੁਸੀਂ ਹੁਣ ਵੋਟਾਂ ਪੂਰੇ ਪੰਜਾਬ ਤੋਂ ਲੈਣੀਆਂ ਜਾਂ ਇਕੱਲੇ ਫਿਰੋਜ਼ਪੁਰ ਤੋਂ?
ਮੈਂ ਤਾਂ ਹੀ ਤੁਹਾਨੂੰ ਕਿਹਾ, ਮੈਨੂੰ ਸਵਾਲ ਦਾ।
ਤੇ ਅੱਜ ਦਾ ਜੋ ਮੇਨ ਏਜੰਡਾ ਸਾਡਾ, ਸ਼ਾਇਦ ਤੁਹਾਨੂੰ ਭੁਲੇਖਾ ਹੋਊਗਾ, ਅਸੀਂ ਸਿਰਫ ਐਮਪੀ ਸਾਹਿਬਾਨਾਂ ਦਾ ਘਿਰਾਓ ਕਰ ਰਹੇ ਹਾਂ।
ਦਾ ਨਹੀਂ।
ਜਿਹੜੇ ਪੰਜਾਬ ਤੁਹਾਡੇ ਸਤਿਕਾਰਯੋਗ ਸਾਡੇ ਹਲਕਾ ਇੰਚਾਰਜ ਖੜੇ ਪਿੱਛੇ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ। ਹੋਰ ਵੀ ਅਕਾਲੀ ਦਲ ਦੇ ਜਿੰਨੇ ਨਵਾਂਸ਼ਹਿਰ ਜ਼ਿਲ੍ਹੇ ਦੇ ਹਲਕਾ ਇੰਚਾਰਜ ਆ, ਉਹਨਾਂ ਨੇ ਜਿੰਨੀਆਂ ਵੀ ਨੁੱਕੜ ਮੀਟਿੰਗਾਂ ਅੱਜ ਤੱਕ ਕੀਤੀਆਂ, ਕਦੇ ਉਹਨਾਂ ਦੇ ਕੰਮ 'ਚ ਦਖਲਅੰਦਾਜ਼ੀ ਕੀਤੀ ਹੋਵੇ? ਤੁਸੀਂ ਸਾਡੇ ਐਮਪੀ ਸਾਹਿਬਾਨ ਆ।
ਨਹੀਂ, ਮੈਂ ਐਮਪੀ ਪੁਰਾਣੇ।
ਨਹੀਂ, ਅਸੀਂ ਕੀ ਸਵਾਲ ਨਹੀਂ ਕਰ ਸਕਦੇ ਅਸੀਂ? ਤੁਸੀਂ ਹੁਣ ਵੋਟਾਂ ਪੂਰੇ ਪੰਜਾਬ ਤੋਂ ਲੈਣੀਆਂ ਜਾਂ ਇਕੱਲੇ ਫਿਰੋਜ਼ਪੁਰ ਤੋਂ?
ਮੈਂ ਤਾਂ ਹੀ ਉਹਨੂੰ ਕਿਹਾ, ਮੈਨੂੰ ਸਵਾਲ ਦਾ ਤਾਂ ਕੋਈ ਪ੍ਰੋਬਲਮ ਨਹੀਂ। ਮੈਂ ਕਹਿੰਦਾ, ਮੈਂ ਇੱਕ ਹੋਰ ਦੱਸਾਂ, ਕੱਲ ਮੈਨੂੰ ਮੁਕੇਰੀਆਂ ਵਾਲੇ, ਮੈਨੂੰ ਮੁਕੇਰੀਆਂ ਵਾਲੇ ਨੇ ਬੜੇ ਸਤਿਕਾਰ ਨਾਲ ਰੋਕਿਆ।
ਨਹੀਂ ਸਰ, ਤੁਸੀਂ ਹੁਣ ਵੋਟਾਂ ਇਕੱਲੀਆਂ ਫਿਰੋਜ਼ਪੁਰ ਤੋਂ ਲੈਣੀਆਂ?
ਮੈਂ ਉਹਨਾਂ ਨੂੰ ਮਿਲ ਕੇ ਵਿੱਚ ਰਾਤ ਨੂੰ ਖੜਿਆ ਵਿੱਚ ਉਹਨਾਂ ਦਾ ਤੇ ਮੈਂ ਕਰਕੇ ਆਇਆ। ਦੱਸਾਂ ਕੀ ਹੈ,
ਨਹੀਂ, ਅਸੀਂ ਨਹੀਂ ਤੁਹਾਨੂੰ ਸਤਿਕਾਰ ਨਾਲ ਰੋਕਿਆ,
ਮੈਂ ਤਾਂ ਹੀ ਸਤਿਕਾਰ ਖੜਾ ਤੁਹਾਡੇ ਕਰਕੇ, ਨਹੀਂ ਤੁਹਾਡੇ ਕਰਕੇ ਤਾਂ ਖੜਾ ਇੱਥੇ, ਨਹੀਂ ਤਾਂ ਮੈਂ।
ਅਸੀਂ ਸਤਿਕਾਰ ਨਾਲ ਨਹੀਂ ਰੋਕਿਆ। ਅੱਛਾ ਚਲੋ ਠੀਕ ਆ। ਹੋਏ ਅੱਠਵਾਂ ਸਵਾਲ, ਇਹ ਬੜਾ ਹੀ ਸੰਜੀਦਾ ਮਸਲਾ ਜੀ। ਕਿਸਾਨੀ ਦੇ ਨਾਲ ਨਾਲ ਅਸੀਂ ਇੱਕ ਸਿੱਖ ਧਰਮ ਨੂੰ ਵੀ ਬਿਲੋਂਗ ਕਰਦੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤੁਹਾਡੀ ਸਰਕਾਰ ਵੇਲੇ ਹੋਈ ਬੇਅਦਬੀ, ਉਹਦਾ ਅੱਜ ਤੱਕ ਇਨਸਾਫ ਨਹੀਂ ਮਿਲਿਆ। ਜਿਹੜਾ 1.5 ਸਾਲ ਤੁਹਾਡੀ ਸਰਕਾਰ ਸੀ ਤੇ ਹੁਣ 5 ਸਾਲ ਕਾਂਗਰਸੀਆਂ ਨੂੰ ਹੋ ਗਏ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਉਹ ਤੁਹਾਡੇ ਤੇ ਐਲੀਗੇਸ਼ਨ ਲਾਉਂਦੇ ਆ, ਤੁਸੀਂ ਉਹਨਾਂ ਤੇ ਲਾਉਂਦੇ ਆ, ਉਹ ਤੁਸੀਂ ਲਾਓ। ਫਿਰ ਜੇ ਤੁਸੀਂ ਕਹਿੰਦੇ ਆ ਅਸੀਂ ਨਹੀਂ ਕੀਤੀ, ਉਹ ਕਹਿੰਦੇ ਅਸੀਂ ਨਹੀਂ ਕੀਤੀ ਕਰਾਈ, ਫਿਰ ਅੱਜ ਤੱਕ ਉਹ ਦੋਸ਼ੀ ਕਿਉਂ ਨਹੀਂ ਫੜੇ ਗਏ ਜਿਹਦੇ ਨਾਲ ਪੂਰੀ ਮਾਨਵਤਾ ਨੂੰ ਇੰਨੀ ਠੇਸ ਪਹੁੰਚੀ ਹੋਆ?
ਮੈਂ ਹੁਣ ਲੈਣ ਆਇਆ ਮੱਖਣ ਨੂੰ। ਹਾਂ।
ਮੈਂ ਇੱਕ ਗੱਲ ਹੋਰ ਸਪਸ਼ਟ ਕਰ ਦਵਾਂ, ਸ਼੍ਰੋਮਣੀ ਅਕਾਲੀ ਦਲ ਨੂੰ ਪਿਛਲੀਆਂ ਚੋਣਾਂ ਵੇਲੇ ਸਭ ਤੋਂ ਬੜਾ ਮੁੱਦਾ ਵੀ ਇਹੀ ਸੀ, ਜਿਸ ਦਾ ਨੁਕਸਾਨ ਤੁਸੀਂ ਵੀ ਝੱਲਿਆ। ਉਹ ਬੇਅਦਬੀ ਕਿਵੇਂ ਕੀਤੀ, ਕਿਵੇਂ ਕਰਾਈ, ਅੱਜ ਤੱਕ ਇਨਸਾਫ ਕਿਉਂ ਨਹੀਂ ਮਿਲਿਆ?
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਗੁਰਸਿੱਖ ਇਨਸਾਨ ਹੋ, ਕੀ ਤੁਸੀਂ ਬੇਅਦਬੀ ਕਰ ਸਕਦੇ ਹੋ?
ਨਹੀਂ,
ਨਹੀਂ। ਫਿਰ ਤੁਸੀਂ ਇੱਕ ਹੋਰ ਗੁਰਸਿੱਖ ਨੂੰ ਕਿਵੇਂ ਕਹਿੰਦੇ ਹੋ ਬੇਅਦਬੀ ਕਰ ਸਕਦੇ?
ਤੁਹਾਨੂੰ ਨਹੀਂ ਕਹਿੰਦੇ ਅਸੀਂ, ਤੁਸੀਂ ਕੀਤੀ ਹੈ।
ਨਹੀਂ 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 ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ, ਮੇਰੀ ਗੱਲ ਤਾਂ ਮੇਰੀ ਯਾਰ, ਮੈਂ ਕਹਿ ਰਿਹਾ, ਮੈਂ ਸੁਣ ਤਾਂ ਲਓ।
ਫੜੇ ਕਿਉਂ ਨਹੀਂ ਬੰਦੇ, ਕਿਉਂ ਨਹੀਂ ਫੜੇ? ਤੁਸੀਂ ਜ਼ਿੰਮੇਵਾਰ ਸੀ 1.5 ਸਾਲ। ਹਾਂ,
ਕੀ ਹੋ ਰਿਹਾ? ਮੈਂ ਤੁਹਾਡੇ ਸਾਹਮਣੇ ਦਰਬਾਰ ਸਾਹਿਬ 'ਚ ਅਰਦਾਸ ਕੀਤੀ ਸੀ ਤੇ ਲਗਾਤਾਰ ਕਹਿ ਰਿਹਾ, ਜਿਹਨੇ ਬੇਅਦਬੀ ਕੀਤੀ ਕੱਖ ਨਾ ਰਹੇ ਤੇ ਜਿਹੜਾ ਸਿਆਸਤ ਕਰ ਰਿਹਾ ਕੱਖ ਨਾ ਰਹੇ। ਮੈਂ ਪੁੱਛਣਾ ਚਾਹੁੰਦਾ,
ਉਹਨਾਂ ਨੇ ਵੀ ਸਿਆਸਤ ਕੀਤੀ ਹੈ ਤੇ ਤੁਸੀਂ ਵੀ 1.5 ਸਾਲ ਸਿਆਸਤ ਕੀਤੀ।
ਉਹਨਾਂ ਨੇ ਕੱਲੀ ਸਿਆਸਤ ਕੀਤੀ, ਅਸੀਂ ਕਰਦੇ ਸ਼੍ਰੋਮਣੀ ਅਕਾਲੀ ਦਲ ਪੰਥ ਨੂੰ ਨੁਮਾਇੰਦਾ ਜਥੇਬੰਦੀ ਹੈ ਗੁਰੂ ਘਰ ਦੇ ਮਸਲੇ 'ਚ। ਮੈਂ ਤੁਹਾਨੂੰ ਹੋਰ ਦੱਸਾਂ।